Ludhiana ਦੇ ਹਲਕਾ ਸਾਹਨੇਵਾਲ ਦੇ ਵਿੱਚ CongressLeader ਦੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੱਲ ਬੀਤੀ ਦੇਰ ਰਾਤ ਉਹ ਆਪਣੇ ਹਾਤੇ ਦੇ ਵਿੱਚ ਮੌਜੂਦ ਸੀ। ਦੱਸ ਦਈਏ ਕਿ ਉਹਨਾਂ ਦੇ ਦੋ ਬੱਚੇ ਵੀ ਸੀਗੇ ਤੇ ਉਹ ਆਪਣਾ ਇੱਕ ਸਲੂਨ ਚਲਾਉਂਦੇ ਸੀ ਤੇ ਨਾਲ ਦੀ ਨਾਲ ਹਾਤਾ ਚਲਾ ਰਹੇ ਸੀਗੇ, ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸੀਗੇ। ਤੇ ਕੱਲ ਕੁਝ ਨੌਜਵਾਨਾਂ ਨੇ 150 ਰੁਪਏ ਪਿੱਛੇ ਜਿਹੜੀ ਕਿਹਾ ਜਾ ਰਿਹਾ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸਾਡੇ ਨਾਲ ਭਰਾ ਮੌਜੂਦ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ 150 ਰੁਪਏ ਪਿੱਛੇ ਗੋਲੀ ਚੱਲਣਾ ਬਹੁਤ ਵੱਡੀ ਗੱਲ ਹੈ ਕਿ ਉਸ ਤੋਂ ਬਾਅਦ ਜਿਹੜਾ ਇਹ ਕਤਲ ਹੋ ਜਾਵੇ। ਤੇ ਪਰ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਜਿਹੜੀ ਹਮਦਰਦੀ ਵਟਾਉਣ ਦੇ ਲਈ, ਉਹਨਾਂ ਦਾ ਦੁੱਖ ਵਟਾਉਣ ਦੇ ਲਈ ਇਹ ਜਿਹੜਾ ਕਹਿ ਦਈਏ ਲੋਕ ਪਹੁੰਚ ਰਹੇ ਨੇ, ਵੱਖ-ਵੱਖ ਪਾਰਟੀਆਂ ਤੋਂ ਲੋਕ ਪਹੁੰਚ ਰਹੇ ਨੇ ਤੇ ਜਿਹੜੇ ਪਰਿਵਾਰ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਇਹ ਚਿੰਤਾ ਵਿਅਕਤ ਕਰ ਰਹੇ ਨੇ ਕਿ 150 ਰੁਪਏ ਦੇ ਪਿੱਛੇ ਜਿਹੜਾ ਇਹ ਕਤਲ ਕਿਉਂ ਕਰ ਦਿੱਤਾ ਗਿਆ। ਤੇ ਕਿਹਾ ਜਾ ਰਿਹਾ ਕਿ ਸਿਰਫ 150 ਰੁਪਏ ਦੀ ਖਾਣ ਵਾਲੀ ਚੀਜ਼ ਸੀਗੀ ਜਿਸ ਦੇ ਲਈ ਉਸਨੇ ਆਪਣਾ ਉਹ ਮੰਗੇ ਤੇ ਨੌਜਵਾਨਾਂ ਨੇ ਉਸ ਦੇ ਉੱਤੇ ਦੋ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾ ਫਾਇਰ ਜਿਹੜਾ ਉਹ ਮਿਸ ਗਿਆ ਤੇ ਦੂਸਰਾ ਫਾਇਰ ਜਿਹੜਾ ਹੈ ਉਹ ਉਹਦੀ ਛਾਤੀ ਦੇ ਵਿੱਚ ਲੱਗ ਗਿਆ। ਤੇ ਪਰਿਵਾਰਕ ਮੈਂਬਰ ਨੇ, Youth Congress ਜਿਹੜੀ ਕਾਂਗਰਸ ਹੈ ਉਹਦੇ ਦਿਹਾਤੀ ਤੋਂ ਜਨਰਲ ਸਕੱਤਰ ਨੇ, ਸਾਡੇ ਨਾਲ ਮੌਜੂਦ ਨੇ, ਜਿਹੜੇ ਭਰਾ ਨੇ ਉਹਨਾਂ ਦੇ ਵੱਡੇ ਨੇ ਤੇ ਗੱਲਬਾਤ ਇਹ ਗੱਲਬਾਤ ਕਰਨ ਦੀ ਕੋਸ਼ਿਸ਼
ਹਜੇ ਤੱਕ ਤਾਂ ਕੁਝ ਆਪਣੇ ਲੈਵਲ ਤੇ ਕਰ ਰਹੇ। ਇੱਕ ਕੱਢਿਆ ਸੀ ਉਹਨਾਂ ਨੇ।
ਇਹ ਗੱਲਬਾਤ ਕਰਾਂਗੇ ਕਿਉਂਕਿ ਇਹ ਬੜਾ ਵੱਡਾ ਭਾਣਾ ਵਾਪਰਿਆ ਪਰਿਵਾਰ ਦੇ ਵਿੱਚ। ਭਾਜੀ, ਕੀ ਨਾਮ ਆਪਣਾ?
ਮੇਰਾ ਅਨੁਜ ਕੁਮਾਰ ਜੀ।
ਅਨੁਜ ਜੀ, ਇਹ ਕਿਹਾ ਜਾ ਰਿਹਾ 150 ਰੁਪਏ ਪਿੱਛੇ ਤੁਹਾਡਾ ਜਿਹੜੇ ਭਰਾ ਦਾ ਕਤਲ ਕਰ ਦਿੱਤਾ ਗਿਆ, ਕੀ ਕੀ ਪੂਰਾ ਮਸਲਾ ਸੀ?
ਮਸਲਾ ਤਾਂ ਸਰ ਇਹੀ ਸੀ ਕਿ ਉਹ ਆਇਆ ਸੀ ਕਿ ਉੱਥੇ ਬ੍ਰਦਰ ਮੇਰਾ ਜਿਹੜਾ ਉੱਥੇ ਕੰਮ ਕਰਦਾ, ਉਹ ਕਹਿੰਦਾ ਮੈਂ 2 ਦਿਨ ਤੋਂ ਬਿਮਾਰ ਹੈ। ਉਹ ਕਹਿੰਦਾ ਚਲ ਮੈਂ ਸ਼ਾਮ ਨੂੰ ਮੈਂ ਆ ਜਾ ਕਰੂੰਗਾ। ਉੱਥੇ ਸੀਗਾ, ਕਲੋਜ਼ ਕਰਨੇ ਦਾ ਟਾਈਮ ਸੀਗਾ ਤੇ ਉਹ ਤਿੰਨ ਮੁੰਡੇ ਆਏ ਨੇ, ਉਹਨਾਂ ਨੇ ਮਾੜਾ ਮੋਟਾ ਕੋਈ ਚੀਜ਼ ਆਰਡਰ ਕੀਤੀ ਆ ਤੇ ਆਰਡਰ ਕਰਨ ਤੋਂ ਬਾਅਦ ਉਹ ਬ੍ਰਦਰ ਨੇ ਪੈਸੇ ਆਪਣੇ ਮੁਲਾਜ਼ਮ ਨੂੰ ਕਿਹਾ ਪੈਸੇ, ਉਹਦੇ ਨਾਲ ਮਿਸਬਿਹੇਵ ਕੀਤਾ। ਉਹ ਕਹਿੰਦਾ ਏਦਾਂ ਨਾ ਕਰੋ ਯਾਰ, ਮੇਰੇ ਪੈਸੇ ਦੇ ਦਿਓ। ਬਾ ਉਨੀ ਗੱਲ ਤੇ ਉਹਨਾਂ ਨੇ ਸਾਹਮਣੇ ਖੜੇ ਤੇ ਗੋਲੀ ਮਾਰ।
ਕਿਹਾ ਜਾ ਰਿਹਾ ਕਿ 150 ਰੁਪਏ ਦਾ ਹੀ ਲੈਣ ਦੇਣ ਸੀ, ਕੋਈ ਜ਼ਿਆਦਾ ਵੱਡਾ ਵੀ ਨਹੀਂ ਸੀਗਾ।
ਨਹੀਂ ਜੀ ਨਹੀਂ, ਕੋਈ ਜ਼ਿਆਦਾ ਵੱਡਾ ਵੀ ਨਹੀਂ।
ਟੋਟਲ ਫਾਇਰ ਕਿੰਨੇ ਹੋਏ ਸੀ ਉਸ ਜਗ੍ਹਾ ਤੇ?
ਉਹਨੇ ਦੋ ਕੀਤੇ, ਇੱਕ ਮਿਸ ਹੋ ਗਈ, ਦੂਜਾ ਕੀਤਾ ਉਹਨੇ।
ਮਤਲਬ ਮਿਸ ਹੋ ਗਿਆ ਪਹਿਲਾਂ, ਚੱਲਿਆ ਨਹੀਂ ਕਿ
ਚੱਲਿਆ ਹੀ ਨਹੀਂ, ਮਿਸ ਹੀ ਹੋ ਗਿਆ ਸੀ।
ਇਹ ਲੱਗਦਾ ਨਹੀਂ ਕਿ 150 ਰੁਪਏ ਪਿੱਛੇ ਨਿੱਕੀ ਜੀ ਗੱਲ ਸੀਗੀ, ਇਹ ਕੋਈ ਵੱਡਾ ਲੈਣ ਦੇਣ ਨਹੀਂ ਸੀ ਕਿ ਨੌਜਵਾਨਾਂ ਨੇ ਤੁਹਾਡੇ ਭਰਾ ਦੇ ਉੱਤੇ ਗੋਲੀ ਚਲਾ ਦਿੱਤੀ। ਲੱਗਦਾ ਕਿ ਕਿਸੇ ਗੈਂਗ ਨਾਲ ਸੰਬੰਧਿਤ ਹੈ?
ਨਹੀਂ, ਗੈਂਗ ਨਾਲ ਤਾਂ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਸਾਨੂੰ ਕੋਈ ਇਹੋ ਜਿਹਾ ਕਲੂ ਨਹੀਂ ਹੈਗਾ ਗੈਂਗ ਵਾਲਾ ਤੋਂ।
ਬਾਕੀ ਦੇਖੋ, ਸਾਹਮਣੇ ਜਿਹੜੇ ਤੱਤ ਨੇ ਉਹ ਆ ਜਾਣਗੇ।
ਮੁੱਢਲੀ ਜਾਂਚ ਕੀ ਸਾਹਮਣੇ ਆਇਆ? ਕਿਉਂਕਿ ਉੱਥੇ ਤੁਹਾਡੀ ਲੇਬਰ ਵੀ ਹੋਣੀ ਹੈ, ਜਿਹੜੇ ਮੁੰਡੇ ਕੰਮ ਕਰਦੇ, ਉਹਨਾਂ ਕੋਈ ਦੱਸਿਆ ਕਿ ਨਸ਼ਾ ਵਗੈਰਾ ਕੀਤਾ ਹੋਵੇ ਜਾਂ?
ਲੇਬਰ ਤੋਂ ਉੱਥੇ ਦੋ ਹੀ ਬੰਦੇ ਸੀਗੇ, ਇੱਕ ਕਰਿੰਦਾ ਸੀ ਜਿਹੜਾ ਉੱਥੇ ਦਾਰੂ ਦੇ ਠੇਕੇ ਤੇ ਸੀਗਾ, ਇੱਕ ਉਹਦੇ ਨਾਲ ਸੀ। ਨਸ਼ਾ ਕੀਤਾ ਸੀਗਾ ਉਹਨਾਂ ਨੇ, ਜ਼ਿਆਦਾ ਨਸ਼ਾ ਕੀਤਾ।
ਕੋਈ ਕੋਈ ਲੁੱਟ ਵਗੈਰਾ ਦੀ ਨੀਅਤ ਨਾਲ ਤਾਂ ਨਹੀਂ ਸੀਗਾ, ਕੋਈ ਕੈਸ਼ ਵਗੈਰਾ?
ਨਾ ਨਾ ਨਾ, ਲੁੱਟ ਨਹੀਂ, ਨਹੀਂ ਨਹੀਂ, ਕੈਸ਼ ਹੁੰਦਾ ਤਾਂ ਉਹ ਠੇਕੇ ਵਾਲੇ ਤਾਂ ਲੈ ਜਾਂਦੇ, ਠੇਕੇ ਵੱਲ ਤਾਂ ਗਏ ਹੀ ਨਹੀਂ ਉਹ।
ਅੱਛਾ, ਠੇਕੇ ਵੱਲ ਗਏ ਹੀ ਨਹੀਂ ਉਹ।
ਨਾ ਨਾ, ਠੇਕੇ ਵੱਲ ਨਹੀਂ।
ਤੇ ਕਿਹਾ ਜਾ ਰਿਹਾ ਕਿ ਇਹ ਦੁਬਾਰਾ ਮੁੜ ਕੇ ਅੱਜ ਜੋ ਫਾਇਰ ਹੋ ਗਿਆ ਸਾਰਾ, ਤੁਹਾਡੇ ਬ੍ਰਦਰ ਨੂੰ ਉੱਥੋਂ ਲੈ ਗਏ ਹਸਪੀਟਲ, ਤੇ ਉਸ ਤੋਂ ਬਾਅਦ ਵੀ ਕਿਹਾ ਜਾ ਰਿਹਾ ਕਿ ਦੁਬਾਰਾ ਮੁੜ ਕੇ ਉਹ ਦੇਖਣ ਆਏ।
ਹਾਂ, ਉਹ ਇੱਕ ਵਾਰੀ ਜਾ ਕੇ ਫਿਰ ਦੁਬਾਰਾ ਮੁੜ ਕੇ ਆਏ ਉਧਰ। ਉਧਰ ਫਿਰ ਪੁਲਿਸ ਪਿੱਛੇ ਆ ਗਈ, ਉਹਦੇ ਮਗਰ ਮੂਹਰੇ ਮੂਹਰੇ ਭੱਜ ਗਏ।
ਤੇ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਨੇ?
ਇਹਨਾਂ ਦੇ ਪਰਿਵਾਰ 'ਚ ਇੱਕ ਬੇਟਾ, ਇੱਕ ਬੇਟੀ ਆ।
ਇਹ ਹੁਣ ਪਰਿਵਾਰ ਦੇ ਉੱਤੋਂ, ਬੱਚਿਆਂ ਦੇ ਉੱਤੋਂ ਪਿਓ ਦਾ ਸਾਇਆ ਉੱਠ ਗਿਆ, ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਦੇ ਉੱਤੇ ਚਿੰਤਾ ਦਾ ਵਿਸ਼ਾ ਹੈ? ਕਿਉਂਕਿ ਹੁਣ ਬੱਚਿਆਂ ਦਾ ਪਾਲਣ ਪੋਸ਼ਣ ਥੋੜਾ ਔਖਾ ਹੋ ਜਾਵੇਗਾ। ਉਹ ਮਿਹਨਤ ਕਰ ਰਹੇ ਸੀ, ਸਲੂਨ ਵੀ ਚਲਾ ਰਹੇ ਸੀ ਤੇ ਹਾਤਾ ਵੀ ਚਲਾ ਰਹੇ ਸੀ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ।
ਦੇਖੋ, ਉਹ ਤਾਂ ਹੈਗੀ ਹੈ, ਜਿਹਦੇ ਛੋਟੀ ਜਿਹੀ ਉਮਰ ਦੇ ਜਦੋਂ ਪਿਓ ਦਾ ਸਾਇਆ ਚਲਾ ਜਾਂਦਾ, ਉਹ ਜਿੰਨਾ ਮਰਜ਼ੀ ਮਾਂ, ਚਾਚੇ ਤਾਏ ਜਿੰਨਾ ਮਰਜ਼ੀ ਉਹਨਾਂ ਨੂੰ ਕੋਈ ਲਾਡ ਕਰ ਲਵੇ, ਜਿੰਨਾ ਮਰਜ਼ੀ ਪਿਆਰ ਕਰ ਲਵੇ, ਪਰ ਉਹ ਕਹਿੰਦੇ ਜਿਹੜਾ ਪਿਓ ਦਾ ਸਾਇਆ ਹੁੰਦਾ, ਉਹਦਾ ਘਾਟਾ ਕਦੇ ਵੀ ਪੂਰਾ ਹੋ ਹੀ ਨਹੀਂ ਸਕਦਾ ਸਾਰੀ ਜ਼ਿੰਦਗੀ। ਉਹਨੂੰ ਸਾਰੀ ਜ਼ਿੰਦਗੀ ਹੀ ਯਾਦ ਆਊ।
ਹੁਣ ਪ੍ਰਸ਼ਾਸਨ ਕੀ ਕਹਿ ਰਿਹਾ, ਤੁਹਾਨੂੰ ਸਹਿਯੋਗ ਕਿਹੋ ਜਿਹਾ ਮਿਲ ਰਿਹਾ?
ਪ੍ਰਸ਼ਾਸਨ ਨੇ ਸਾਨੂੰ ਪੂਰੀ ਤਸੱਲੀ ਕਿਹਾ ਕਿ ਤੁਹਾਡੀ ਪੂਰੀ ਤਸੱਲੀ ਕਰਾਵਾਂਗੇ, ਤੁਹਾਡਾ ਸਹਿਯੋਗ ਕਰਾਂਗੇ। ਹਜੇ ਤੱਕ ਸਾਨੂੰ ਵਿਸ਼ਵਾਸ ਹੈ ਕਿ ਸ਼ਾਮ ਤੱਕ ਜਿਹੜਾ ਸਟਾਫ ਹੈ ਉਹ ਸਾਨੂੰ ਸਬੂਤ ਜੋ ਵੀ ਹੈ ਮਿਲੇਗਾ ਉਹਨੂੰ, ਜਿੱਦਾਂ ਵੀ ਹੈਗਾ ਉਹ ਸਾਨੂੰ।
ਤੇ ਆਸੇ ਪਾਸੇ ਕੋਈ ਸੀਸੀਟੀਵੀ ਮਿਲੇ, ਕੋਈ ਫੁਟੇਜ ਆਈ ਸਾਹਮਣੇ, ਕੌਣ ਹੈ?
ਹਜੇ ਕੁਛ ਨਹੀਂ ਆਇਆ ਜੀ। ਉਹ ਪੁਲਿਸ ਵਾਲੇ ਆਪਣਾ ਸੀਏ ਵਾਲੇ ਲੱਗੇ ਨੇ, ਉਹ ਚੈੱਕ ਕਰ ਰਹੇ ਨੇ, ਕੁਛ ਮਿਲ ਰਹੀ ਵੀ ਹੈ ਉਹਨਾਂ ਨੂੰ ਮਿਲ ਵੀ ਜਾਣਗੇ, ਕਹਿੰਦਾ ਲੱਗੇ ਹੋਏ ਨੇ, ਚੈੱਕ ਕਰ ਰਹੇ ਨੇ।
ਤੇ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਪਰਿਵਾਰ ਨਾਲ ਦੁੱਖ ਵਟਾਉਣਾ ਨੇ। ਗੁਰਨ ਸਾਹਿਬ, ਕਿਵੇਂ ਦੇਖਦੇ ਹੋ ਕਿ ਨਿੱਕੀ ਜਿਹੀ ਗੱਲ ਸੀ, 150 ਰੁਪਏ ਪਿੱਛੇ ਕਹਿੰਦੇ ਕਿ ਇਹ ਨੌਜਵਾਨ ਨੂੰ ਗੋਲੀ ਮਾਰਤੀ, ਦੋ ਬੱਚੇ ਸੀਗੇ ਅੱਗੇ, ਉਹਨਾਂ ਦੇ ਪਾਲਣ ਪੋਸ਼ਣ ਲਈ ਦਿਨ ਰਾਤ ਮਿਹਨਤ ਕਰ ਰਿਹਾ ਸੀ, ਸਵੇਰੇ ਸਲੂਨ ਚਲਾਉਂਦਾ ਸੀ, ਰਾਤ ਨੂੰ ਹਾਥੇ ਦੇ ਉੱਤੇ ਆਪਣਾ ਹਾਤਾ ਵੀ ਚਲਾ ਰਿਹਾ ਸੀ, ਕੜੀ ਮਿਹਨਤ ਕਰ ਰਿਹਾ ਸੀ ਕਿ ਬੱਚਿਆਂ ਨੂੰ ਚੰਗਾ ਭਵਿੱਖ ਦੇ ਸਕੇ। ਲੱਗਦਾ ਨਹੀਂ ਹੁਣ ਲਾਅ ਐਂਡ ਆਰਡਰ ਕਿਤੇ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਪੰਜਾਬ 'ਚ?
150 ਵਾਲੀ ਗੱਲ ਦੇਖੋ ਉੱਥੇ ਸੁਣਨ ਦੇ ਵਿੱਚ ਆ ਰਹੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹ 150 ਵਾਲੀ ਕੋਈ ਗੱਲ ਹੋਏਗੀ। ਹੋ ਸਕਦਾ ਇਹਦੇ ਪਿੱਛੇ ਕੋਈ ਬਹੁਤ ਵੱਡਾ ਕਾਰਨ ਰਿਹਾ ਹੋਵੇ ਜਿਹੜਾ ਦੋਸ਼ੀਆਂ ਨੇ ਐਸੀ ਘਟਨਾ ਨੂੰ ਅੰਜਾਮ ਪਹੁੰਚਾਇਆ। ਪਰਿਵਾਰ ਦੇ ਵਿੱਚ ਧਰਮ ਪਤਨੀ ਹੈ, ਉਹਦੇ ਦੋ ਬੱਚੇ ਨੇ, ਤੇ ਜੇ ਸਰਕਾਰ ਲਾਅ ਐਂਡ ਆਰਡਰ ਨਹੀਂ ਸਾਂਭ ਸਕਦੀ ਤਾਂ ਹੁਣ ਸਾਂਭੇ ਪਰਿਵਾਰ ਨੂੰ।
ਪਰਿਵਾਰ ਦੇ ਬਾਰੇ ਸੋਚੇ ਕੁਝ, ਪਰਿਵਾਰ ਦੀ ਰੋਟੀ ਦੀ ਵਿਵਸਥਾ ਕਰੇ, ਪਰਿਵਾਰ ਦੇ ਜਿਹੜੇ ਬੱਚੇ ਹੈ ਉਹਨੇ ਕੀ ਕੀ ਸੋਚਿਆ ਹੋਣਾ। ਜਿਹੜਾ ਲੜਕਾ ਇੰਨੀ ਮਿਹਨਤ ਕਰ ਰਿਹਾ ਹੈ ਵੀ ਉਹ ਸਵੇਰੇ ਆਪਣੇ ਸਲੂਨ ਦੇ ਵਿੱਚ ਪਹਿਲਾਂ ਕੰਮ ਕਰ ਰਿਹਾ, ਉਸ ਤੋਂ ਬਾਅਦ ਸ਼ਾਮ ਨੂੰ ਜਾ ਕੇ ਹਾਤੇ ਦੇ ਵਿੱਚ ਜਾ ਕੇ ਮਿਹਨਤ ਕਰ ਰਿਹਾ ਹੈ, ਉਹਨੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਕੁਝ ਸੋਚਿਆ ਹੋਣਾ ਕਿ ਕਿਸੇ ਨੂੰ ਪੀੜਾ ਤਾਂ ਨਹੀਂ ਹੋਊਗੀ ਵੀ ਪਰਿਵਾਰ ਐਸੀ ਸੀ। ਦੇਖੋ, ਹਰ ਐਂਗਲ ਦੇ ਨਾਲ ਸੋਚਿਆ ਜਾ ਸਕਦਾ ਹੈ ਔਰ ਬੜੀ ਹੀ ਮਾੜੀ ਗੱਲ ਹੈ ਇਸ ਸਰਕਾਰ ਵਾਸਤੇ ਜਿਹਦੇ ਵਿੱਚ ਕਿ ਇਕੱਲੇ ਕਤਲ ਹੀ ਕਤਲ ਹੋ ਰਹੇ ਨੇ। ਮਤਲਬ ਅੱਜ ਕੱਲ ਲੋਕ ਜਦੋਂ ਇੱਥੇ ਪੰਜਾਬ ਆਉਣ ਦੀ ਗੱਲ ਕਰਦੇ ਆ ਨਾ ਜੀ, ਤੇ ਉਹ ਪੁੱਛਦੇ ਆ ਵੀ ਪੰਜਾਬ ਦੇ ਇਹ ਹਾਲਾਤ ਨੇ। ਅੱਜ ਪਤਾ ਨਹੀਂ ਹੈ ਵੀ ਅਸੀਂ ਹੁਣ ਹੈਗੇ, ਅੱਧੇ ਘੰਟੇ ਬਾਅਦ ਹੈਗੇ ਕਿ ਨਹੀਂ ਹੈਗੇ। ਆਹ ਹਾਲਾਤ ਨੇ ਪੰਜਾਬ ਦੇ ਔਰ ਕੋਈ ਜ਼ਿਆਦਾ ਟਾਈਮ ਨਹੀਂ ਹੋਣਾ, 10:30 ਵਜੇ ਕਤਲ ਕਰ ਦਿੱਤਾ ਜਾਣਾ। ਜੇ ਤੁਸੀਂ 150 ਦਾ ਕਾਰਨ ਕਹਿ ਰਹੇ ਹੋ, ਕਾਰਨ ਤਾਂ ਜੋ ਵੀ ਹੋਵੇ, ਪਰ ਕਤਲ ਕਰ ਦੇਣਾ ਤਾਂ ਕੋਈ ਹੱਲ ਨਹੀਂ ਹੈ। ਲਾਅ ਐਂਡ ਆਰਡਰ ਕਿੱਥੇ ਹੈ? ਕਿੱਥੇ ਚੈਕਿੰਗਾਂ ਨੇ? ਕਿੱਥੇ ਜਦੋਂ ਚੈੱਕ ਹੁੰਦਾ ਹੈ ਕਿ ਸਿਰਫ ਚੈੱਕ ਕਰਕੇ ਸਿਰਫ ਚਲਾਨ ਕੱਟੇ ਜਾਂਦੇ ਆ? ਕੀ ਚੈੱਕ ਕਰਕੇ ਸਿਰਫ ਚਲਾਨ ਕੱਟ ਕੇ ਲੋਕਾਂ ਨੂੰ ਡਰਾਇਆ ਜਾਂਦਾ ਹੈ? ਕੀ ਉਹਨਾਂ ਦੀਆਂ ਜੇਬਾਂ ਚੈੱਕ ਨਹੀਂ ਕੀਤੀਆਂ ਜਾ ਸਕਦੀਆਂ? ਕਿੱਥੋਂ ਆਇਆ ਉਹਨਾਂ ਕੋਲ ਅਸਲਾ? ਜੇ ਅਸਲਾ ਆ ਗਿਆ ਤੇ ਉਹਨਾਂ ਕੋਲ ਰਿਵਾਲਵਰ ਕਿੱਥੋਂ ਆਇਆ? ਕਿੱਥੇ ਹੈ ਹਿਸਾਬ ਕਿਤਾਬ? ਕਿੱਥੇ ਹੈ ਰਜਿਸਟਰ?
ਲੱਗਦਾ ਨਹੀਂ ਕਿ ਪੁਲਿਸ ਤੇ ਸਵਾਲੀਆ ਨਿਸ਼ਾਨ ਹੈ? ਸਾਹਨੇਵਾਲ ਹਲਕਾ ਹੈ ਤੇ ਹਾਈਟੈਕ ਨਾਕੇ ਲੱਗਦੇ, ਹਾਈਟੈਕ ਨਾਕਿਆਂ ਤੋਂ ਇਦਾਂ ਦੇ ਅਸਲੇ ਬਾਹਰ ਨਿਕਲਦੇ ਆ। ਲੱਗਦਾ ਨਹੀਂ ਪੁਲਿਸ ਰਾਤ ਨੂੰ ਕਿੱਥੇ ਬੈਠੀ ਹੈ?
ਸਾਡੀ ਤਾਂ ਮਾੜੀ ਕਿਸਮਤ ਇਹ ਹੈ ਜੀ, ਮੰਤਰੀ ਸਾਹਿਬ ਖੁਦ ਇਸ ਹਲਕੇ ਤੋਂ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ, ਸੀਐਮ ਬਣਨ ਦੀ ਸੋਚ ਤੱਕ ਰੱਖਦੇ ਨੇ ਔਰ ਉਹਨਾਂ ਦੇ ਹਲਕੇ ਦੇ ਵਿੱਚ ਇਹੋ ਜਿਹਾ ਕੰਮ ਹੋ ਜਾਣਾ ਬੜੀ ਹੀ ਸ਼ਰਮ ਦੀ ਗੱਲ ਹੈ। ਮੰਤਰੀ ਸਾਹਿਬ, ਮੈਂ ਤੁਹਾਨੂੰ ਵੀ ਅਪੀਲ ਕਰਦਾ ਵੀ ਇਸ ਪਰਿਵਾਰ ਬਾਰੇ ਕੋਈ ਸੋਚੋ। ਇਸ ਪਰਿਵਾਰ ਬਾਰੇ ਕੀ, ਪੂਰਾ ਦਾ ਪੂਰਾ ਹਲਕਾ ਤੁਹਾਡਾ ਪਰਿਵਾਰ ਹੈ, ਤੁਹਾਨੂੰ ਲੋਕਾਂ ਨੇ ਪਿਆਰ ਦੇ ਕੇ ਜਿਤਾਇਆ। ਇਹ ਹੋ ਕੀ ਰਿਹਾ ਹੈ? ਇਸ ਤਰੀਕੇ ਦੇ ਨਾਲ ਇੱਕ ਆਦਮੀ ਜਾਂਦਾ ਹੈ ਵੀ ਮੈਂ ਆਪਣੇ ਬੱਚਿਆਂ ਵਾਸਤੇ ਕੁਝ ਕਮਾ ਕੇ ਲੈ ਕੇ ਆਉਂਗਾ, ਉਸ ਤੋਂ ਬਾਅਦ ਉਹ ਘਰੇ ਹੀ ਨਹੀਂ ਆਉਂਦਾ। ਸਿਰਫ 150 ਪਿੱਛੇ ਗੋਲੀ, ਮਤਲਬ ਇੰਨੇ ਜਿਹੜੇ ਦੋਸ਼ੀਆਂ ਦੇ ਹੌਸਲੇ ਵਧੇ ਹੋਏ ਆ, ਇਹ ਬੜਾ ਸੋਚਣ ਦੀ ਗੱਲ ਹੈ। ਅੱਜ ਪੰਜਾਬ ਡੁੱਬ ਰਿਹਾ ਹੈ, ਕੁਝ ਨਸ਼ਿਆਂ ਤੋਂ ਡੁੱਬ ਰਿਹਾ, ਕੁਝ ਵੈਸੇ ਡੁੱਬ ਰਿਹਾ ਹੈ ਔਰ ਰਹੀ ਖੂਹੀ ਜਿਹੜੀ ਹੈ ਲਾਅ ਐਂਡ ਆਰਡਰ ਬਿਲਕੁਲ ਵੀ ਹੈ ਨਹੀਂਗਾ। ਹੋਣਾ ਵੀ ਕਿੱਥੋਂ ਹੈ ਜੀ? ਪੁਲਿਸ ਹੈ ਹੀ ਨਹੀਂ ਪੰਜਾਬ ਦੇ ਵਿੱਚ। ਇੱਕ ਵੀ ਜਿਹੜੀ ਹੈ ਭਰਤੀ ਭਗਵੰਤ ਮਾਨ ਸਰਕਾਰ ਨੇ ਨਹੀਂ ਕੀਤੀ। ਪਿਛਲੀ ਸਰਕਾਰ ਨੇ ਬਹੁਤ ਸਮੇਂ ਪਹਿਲਾਂ ਕਿਤੇ ਭਰਤੀ ਹੋਈ ਸੀ, ਭਰਤੀਆਂ ਹੀ ਨਹੀਂ ਹੋਈਆਂ, ਪੁਲਿਸ ਹੀ ਹੈ ਨਹੀਂ, ਕੁਝ ਵੀ ਹੈ ਨਹੀਂ। ਅੱਜ ਅਸੀਂ ਸੇਫ ਨਹੀਂ ਹੈਗੇ, ਸਾਨੂੰ ਕੋਈ ਪਤਾ ਨਹੀਂ। ਇੱਕ ਕੁਦਰਤ ਦੀ ਆਪਦਾ ਔਰ ਉੱਤੋਂ ਇਹ ਜਿਹੜੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਰਹੀ ਹੈ। ਜੇ ਸਿੱਧੂ ਮੂਸੇ ਵਰਗੇ ਦਾ ਕਤਲ ਹੋ ਸਕਦਾ, ਅੱਜ ਤੱਕ ਦੋਸ਼ੀ ਨਹੀਂ ਫੜੇ ਗਏ, ਤੇ ਫਿਰ ਅਸੀਂ ਤਾਂ ਹੈ ਹੀ ਕਿ ਉਹਦਾ ਵਿਚਾਰਾ ਇੱਕ ਨਾਰਮਲ ਜਿਹਾ ਇਨਸਾਨ ਸੀ ਜਿਹੜਾ ਮਿਹਨਤ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਰਿਹਾ ਸੀਗਾ। ਪਰ ਸਮਝ ਤੋਂ ਬਾਹਰ ਹੈ ਜੀ, ਮੈਂ ਮਤਲਬ ਪੰਜਾਬ ਦੀ ਸਥਿਤੀ ਦਾ ਤਾਂ ਹੁਣ ਰੱਬ ਹੀ ਰਾਖਾ ਹੈ। ਤਾਂ ਭੋਲੇ ਸ਼ੰਕਰ ਜੀ ਅੱਗੇ ਅਰਦਾਸ ਕਰ ਸਕਦੇ ਆ ਵੀ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜਵਾਓ। ਸਰਕਾਰ ਤੋਂ ਤਾਂ ਸਾਨੂੰ ਕੋਈ ਉਮੀਦ ਹੈ ਨਹੀਂ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੀਤਾ।
ਹਾਂਜੀ।
ਗੀਤਾ।
ਕੀ ਹੋਇਆ ਕੀ ਸੀਗਾ ਜੀ?
ਕੁਛ ਨਹੀਂ, ਕੰਮ ਤੇ ਗਏ ਹੋਏ ਸੀਗੇ, ਬਸ ਮੁੜਨ ਵਾਲੇ ਹੀ ਸੀਗੇ।
ਜੀ।
ਜਦੋਂ ਇਹ ਖਬਰ ਆ ਗਈ, ਗੋਲੀ ਲੱਗ ਗਈ।
ਜਵਾਕ ਘਰੇ ਬੈਠੇ ਸੀਗੇ, ਘਰੇ ਆਟਾ ਵੀ ਨਹੀਂ ਸੀਗਾ, ਆਟਾ ਲੈਣ ਗਏ ਸੀਗੇ ਰਾਤ ਨੂੰ।
ਅੱਛਾ ਜੀ, ਉਹ ਕਹਿੰਦੇ ਸੀ ਕਿ ਆਂਦੇ ਹੋਏ ਮੈਂ ਆਟਾ ਲੈ ਕੇ ਆਉਂਗਾ।
ਹਾਂ।
ਕਣਕ ਰੱਖ ਕੇ ਗਏ ਸੀਗੇ।
ਫੋਨ ਆਇਆ, ਗੋਲੀ ਲੱਗ ਗਈ।
ਤੇ ਉਸ ਤੋਂ ਪਹਿਲੇ ਤੁਹਾਡੀ ਕਿੰਨੀ ਦੇਰ ਪਹਿਲੇ ਗੱਲ ਹੋਈ ਸੀ, ਕੀ ਕਿਹਾ ਸੀ ਉਹਨਾਂ ਨੇ?
ਸ਼ਾਮ ਨੂੰ ਹੋਈ ਸੀਗੀ ਮੇਰੀ 7 ਕੁ ਵਜੇ ਗੱਲ। ਕਹਿੰਦਾ ਮੈਂ ਕਿਸ਼ਤ ਨੂੰ ਰੌਲਾ ਪਾਇਆ ਸੀ, ਮੈਂ ਪਾਤੀ ਕਿਸੇ ਤੋਂ ਲੈ ਕੇ। ਕਹਿੰਦਾ ਟੈਨਸ਼ਨ ਨਾ ਲਈ, 100 ਰੁਪਏ ਲੈ ਕੇ ਕਿਸੇ ਤੋਂ ਫੜ ਕੇ ਸਬਜ਼ੀ ਲਿਆ। ਮੈਂ ਸਬਜ਼ੀ ਲਾ ਕੇ ਬਸ ਆਲੂ ਬੈਂਗਣ ਬਣਾਏ ਸੀਗੇ, ਜਦੋਂ ਹੀ ਫੋਨ ਆ ਗਿਆ ਉਹਨਾਂ ਦਾ।
ਆਟਾ ਮੈਂ ਲੈਂਦਾ ਆਊਂਗਾ ਕਹਿੰਦਾ।
ਕੋਈ ਲੜਾਈ ਝਗੜੇ ਦੀ ਗੱਲ ਤਾਂ ਨਹੀਂ ਦੱਸੀ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਮੈਨੂੰ ਕੋਈ ਨਹੀਂ ਦੱਸਿਆ। ਇਹਨਾਂ ਨੂੰ ਆਪਣੇ ਵੀਰੇ ਨੂੰ ਦੱਸਿਆ ਹੋਣਾ ਤਾਂ ਇਹਨਾਂ ਨੂੰ ਪਤਾ ਹੋਣਾ, ਮੈਨੂੰ ਕੁਝ ਨਹੀਂ ਪਤਾ ਬਾਹਰ ਬਾਰੇ ਵੀ ਕੀ ਗੱਲ ਹੋਈ ਹੈ। ਮੈਨੂੰ ਨਹੀਂ ਦੱਸਦੇ ਸੀ ਬਾਹਰ ਦੀ ਗੱਲਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਨਾ, ਤਾਂ ਕਰਕੇ ਮੈਨੂੰ ਬਾਹਰ ਦੀ ਗੱਲਾਂ ਨਹੀਂ ਦੱਸਦੇ ਉਹ।
ਕਿ ਤੁਸੀਂ ਟੈਨਸ਼ਨ ਨਾ ਲਓ ਤਾਂ ਕਰਕੇ।
ਹਾਂ, ਮੇਰੇ ਨਾਲ ਤਾਂ ਹੱਸ ਕੇ ਹੀ ਗੱਲ ਕਰਦੇ ਸੀ, ਮੈਨੂੰ ਨਹੀਂ ਕੁਝ ਵੀ ਦੱਸਦੇ ਸੀਗੇ ਬਾਹਰ ਬਾਰੇ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ ਮੇਰੇ ਲਈ, ਪੜ੍ਹਦੇ ਨੇ।
ਕਿਹੜੀ ਕਿਹੜੀ ਕਲਾਸ 'ਚ?
ਇੱਕ 8 10ਵੀਂ ਚ, ਇੱਕ 9ਵੀਂ ਚ ਹੈ।
ਤੇ ਕੀ ਚਾਹੁੰਦੇ ਹੋ, ਪ੍ਰਸ਼ਾਸਨ ਵੱਲੋਂ ਕੀ ਮਦਦ ਕੀਤੀ ਜਾਵੇ?
ਇਹੀ ਹੈ ਕਿ ਮੇਰੇ ਬੱਚੇ ਨੂੰ ਸੁਵਿਧਾ ਮਿਲੇ ਹਰ ਚੀਜ਼ ਦੀ। ਮੈਂ ਕਿਹਦੇ ਅੱਗੇ ਹੱਥ ਫੈਲਾਉਂਗੀ? ਮੈਂ ਕਿਸੇ ਦੇ ਨਹੀਂ ਹੱਥ ਫੈਲਾ ਸਕਦੀ, ਨਾ ਕੋਈ ਕਰਨ ਵਾਲਾ ਹੈਗਾ।
ਕਹਿੰਦੇ ਫਾਦਰ ਸਾਹਿਬ ਦੀ ਪਹਿਲੇ ਡੈਥ ਹੋ ਗਈ ਥੋੜੇ
2 ਮਹੀਨੇ ਵੀ ਨਹੀਂ ਹੋਏ, ਇੱਕ ਮਹੀਨਾ 2 ਦਿਨ ਹੋਏ ਨੇ।
ਤੇ ਜਿਸ ਤਰੀਕੇ ਨਾਲ Youth Congress ਦੇ ਜਿਹੜੇ ਆਗੂ ਹੈ, ਉਹਨਾਂ ਦੇ ਭਰਾ ਦਾ ਕਤਲ ਹੋਇਆ, ਸਾਹਨੇਵਾਲ ਹਲਕੇ ਤੋਂ ਬਿਲੋਂਗ ਕਰਦੇ ਸੀਗੇ, ਤੇ ਹੁਣ ਪਰਿਵਾਰ ਦਾ ਜਿਹੜਾ ਹਾਲਾਤ ਉਹ ਤੁਸੀਂ ਦੇਖ ਹੀ ਚੁੱਕੇ ਹੋ ਕਿਸ ਤਰੀਕੇ ਦੇ ਨਾਲ ਹੈ। ਤੇ ਹੁਣ ਕਿਤੇ ਨਾ ਕਿਤੇ ਜਿਹੜੀ ਇਹ ਕਿਹਾ ਜਾ ਰਿਹਾ ਕਾਂਗਰਸ ਦੇ ਲੀਡਰ ਨੇ, ਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਉੱਤੇ ਸਵਾਲ ਉੱਠਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਮਾਮਲੇ ਨੂੰ ਹੱਲ ਕਰਦਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.